ਦੇ ਵਾਤਾਵਰਣ ਦੇ ਸੰਸਮਬਾਲ ਦੇ ਲਈ ਵਚਨਬੱਧ ਹੈ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਉਹਨਾਂ ਕਿ ਭਗਵੰਤ ਮਾਨ ਨੇ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ناکਾਮੀ ਦਾ ਮੁੱਲ ਤਾਰਦੀ ਹੋਏ ਸੁਖਬੀਰ ਬਾਦਲ ਸੀਐਮ ਮਾਨ ਨੇ ਪ੍ਰਗਟ ਸਿੰਘ ਨੂੰ ਬਿਨਾਂ ਪੱਖਪਾਤ ਪੂਰੇ ਸਹਿਯੋਗ ਦਾ ਪਰੋਸਾ ਵੀ ਦਿੱਤਾ ਹੈ ਲੁਧਿਆਣਾ ਪ੍ਰਗਟ ਸਿੰਘ ਜੀ ਨੇ ਜੋ ਜਲੰਧਰ ਦਾ ਮਸਲਾ ਉਠਾਇਆ ਅਸੀਂ ਇਸ ਗੱਲ ਦੇ ਬਿਲਕੁਲ ਹੱਕਚਾਂ ਕਿ ਉਹ ਪਾਣੀ ਜਿਹੜਾ ਕਾਲਾ ਪਾਣੀ ਜਿਹੜਾ ਉਹ ਮੈਂ 2008 ਤੋਂ ਲੈ ਕੇ 2009 ਤੋਂ ਲੈ ਕੇ ਮੈਂ ਫਾਜ਼ਿਲਕਾ ਦੇ ਪਿੰਡਾਂ ਜਾਂਦਾ ਰਿਹਾ ਕਿਉਂਕਿ ਕੱਲਾ ਜਿ ਲੁਧਿਆਣੀ ਤੋਂ ਨਹੀਂ ਜਿਹੜਾ ਸੱਤ ਲੋ ਜਾਏ ਉਹ ਕਾਲਾ ਹੁੰਦਾ ਹੁੰਦਾ ਕਸੂਰ ਤੋਂ ਵਾਪਸ ਆ ਜਾਂਦਾ ਕਸੂਰ ਵੀ ਉਹਨਾਂ ਨੇ ਪਾਕਿਸਤਾਨ ਨੇ ਸਾਰੀਆਂ ਚਮੜੇ ਦੀਆਂ ਫੈਕਟਰੀਆਂ ਇੱਦੀ-ਇੱਦੀ ਕਿਨਾਰੇ ਲਾ ਰੱਖੀਆਂ ਨੇ ਵਾਪਸ ਜਦੋਂ ਆਉਂਦਾ ਤਾਂ ਇੰਨਾ ਕਾਲਾ ਹੋ ਜਾਂਦਾ ਕਿ ਉਹਨਾਂ ਪਿੰਡਾਂ ਦੇ ਪਤਨ ਚ ਪਾਣੀ ਚਲਾ ਗਿਆ ਡੂੰਗਾ ਨਾਲਕਾ ਲਵਾਉਣ ਦੀ ਉਹਨਾਂ ਦੀ ਬਿੱਤੀ ਹਾਲਾਤ ਹੈ ਨਹੀਂ ਚੁਲੀ ਆਪਣਾ ਜਾਕਰ ਸਾਹਿਬ ਤੁਹਾਡਾ ਇਲਾਕਾ ਮੈਂ ਪਿੰਡਾਂ ਦੇ ਨਾਮ ਲੈ ਦਿੰਨਾ ਦੋਨਾਂ ਨਾਨਕਾ ਤੇਜਾ ਰੇਹੇਲਾ ਮਹਾਤਮ ਨਗਰ ਚੰਗੜ ਪੈਣੀ ਤੇਜੀ ਵਾਲੀ ਰੇਲੀ ਰੇਤੇ ਵਾਲੀ ਪੈਣੀ ਮੈਂ ਇਹਨਾਂ ਸਾਰੇ ਪਿੰਡਾਂ 'ਚ ਜਦੋਂ ਮੈਂ ਰਾਜਨੀਤੀ 'ਚ ਨਹੀਂ ਸੀ ਮੈਂ ਉਦੋਂ ਵੀ ਜਾ ਕੇ ਨਲਕੇ ਲਵਾਉਂਦਾ ਰਿਆ ਸੋ ਮੇਰਾ ਮਤਲਬ ਇਹ ਨਹੀਂ ਹੈ ਕਿ ਮੈਂ ਕੱਲੀ ਸਰਕਾਰ 'ਚ ਹੀ ਹੋਵਾਂ ਤੇ ਉਹ ਵੀ ਕਰੀਏ ਉਸ ਵੇਲੇ ਉਸ ਵੇਲੇ ਇਹ ਪਿੰਡ ਜਲਾਲਾਬਾਦ 'ਚ ਪੈਂਦੇ ਸੀ ਔਰ ਜਲਾਲਾਬਾਦ ਤੋਂ ਐਮਐਲਏ ਕੌਣ ਸੀਗਾ ਸੁਵੀਰ ਸਿੰਘ ਬਾਦਲ ਔਰ ਉਸ ਵਿੱਚ ਉਹ ਇਲਾਕਾ ਫਾਜ਼ਿਲਕਾ ਦਾ ਇਲਾਕਾ ਤੇ ਸਿਹਤ ਮੰਤਰੀ ਕੌਣ ਸੀ ਸੁਰਜੀਤ ਸਿੰਘ ਜਿਆਣੀ ਮਤਲਬ ਸਿਹਤ ਮੰਤਰੀ ਦੇ ਤੇ ਡਿਪਟੀ ਮੁੱਖ ਮੰਤਰੀ ਦੇ ਇਲਾਕੇ ਚ ਅੱਜ ਜਾ ਕੇ ਦੇਖ ਲਿਓ ਅੱਜ ਅਸੀਂ ਉੱਥੇ ਡੂੰਗੇ ਬੋਰ ਲਵਾ ਰਹੇ ਹਾਂ ਪਰ ਜਿਹੜਾ ਪਹਿਲਾਂ ਹੋ ਗਿਆ ਡੈਮੇਜ ਉਹਦਾ ਕੁਝ ਨਹੀਂ ਕਰ ਸਕਦੇ ਹਰ ਘਰ ਚ ਬੀਲ ਚੇਰ ਆ ਜਨਾਬ ਤੁਸੀਂ ਦੇਖ ਹੀ ਸਕਦੇ ਉੱਥੇ ਉਹਨਾਂ ਪਿੰਡਾਂ ਨੂੰ 6 6 ਸਾਲ ਦੇ 7 7 ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਇਹ ਗੱਲ ਮੈਂ ਪਾਰਲੀਮੈਂਟ 'ਚ ਵੀ ਉਠਾਈ ਸੀ ਆਰਸੈਨਿਕ ਹੈਵੀ ਮੈਟਲਸ ਨੇ ਇਵਨ ਜਿਹੜਾ ਯੂਰੇਨੀਅਮ ਪਾਇਆ ਜਾਂਦਾ ਉਸੇ ਪਾਣੀ ਚ ਯੂਰੇਨੀਅਮ ਕੋਈ ਕੋਈ ਕਿਤੇ ਆ ਨੀਂਦ ਦਾ ਕਾਦਾ ਪਾਣੀ ਕਾਦੇ ਕਾਲਾ ਪੰਜਾਬ ਹੈ ਕਾਦਾ ਬੰਦ ਸੋ ਅਸੀਂ ਕਿਹਾਂ ਅੰਦਰ ਰਗੇ ਹੋਇਆ ਪ੍ਰਗਟ ਬਾਜੀ ਮੈਂ ਕੱਲਾ ਨਹੀਂ ਜਾਣਾ ਜਦੋਂ ਹੁਣ ਮੈਂ ਆਇਆ ਜਲੰਧਰ ਤੁਸੀਂ ਵੀ ਨਾਲ ਚਲਿਓ ਤੁਸੀਂ ਮੈਨੂੰ ਦਿਖਾਓ ਕਿਵੇਂ ਜਿਹੜੀ ਹੱਲ ਹੋਊਗਾ ਸਾਰਾ ਮਸਲਾ ਬਹੁਤ ਬਤਨ